ਨਾਮ ਕੀ ਆਪਣਾ?
ਮੇਰਾ ਨਾਮ ਰਜੀਵ ਕੁਮਾਰ ਹੈ ਜੀ। ਮੈਂ ਪੱਤਰਕਾਰ ਦੇ ਤੌਰ ਤੇ ਭਗਤੇ ਤੋਂ, ਬਠਿੰਡੇ ਤੋਂ ਕੰਮ ਕਰ ਰਿਹਾ ਗਾ। ਮੈਂ ਆਪਣੇ ਬੇਟੇ ਨੂੰ ਆਕਸਫੋਰਡ ਸਕੂਲ ਦੇ ਵਿੱਚ ਛੱਡ ਕੇ ਵਾਪਸ ਆ ਰਿਹਾ ਸੀ। ਇੰਨੇ ਨੂੰ ਮੈਨੂੰ ਚੌਂਕ ਦੇ ਵਿੱਚ ਮੇਰਾ ਇੱਕ ਬਿਜਲੀ ਮੁ- ਮੁਲਾਜ਼ਮ ਦੋਸਤ ਮਿਲ ਗਿਆ। ਉਹ ਮੈਂ ਗੱਡੀ 'ਚ ਉਤਰ ਕੇ ਉਹਨੂੰ ਮਿਲਣ ਲੱਗਾ ਤਾਂ ਸਾਹਮਣੇ ਕੂੜਾ ਚੱਕ ਰਹੇ ਸੀਗੇ ਇੱਕ ਨਗਰ ਪੰਚਾਇਤ ਦੇ ਮੁਲਾਜ਼ਮ। ਉਹਨਾਂ ਨੇ ਮੈਨੂੰ ਆਖਿਆ ਵੀ ਸਰ ਜੀ, ਇੱਥੇ ਸਰ ਇਹ ਝੂ ਜਿਹੜਾ ਕੂੜਾ ਚੌਂਕ ਦੇ ਵਿੱਚ ਸੁੱਟਦੇ ਨੇ, ਇੱਥੇ ਬੇਅਦਬੀ ਹੁੰਦੀ ਹੈਗੀ, ਮੂ- ਤਸਵੀਰਾਂ ਲੱਗਦੀਆਂ ਨੇ, ਬੋਰਡ ਲੱਗਦੇ ਨੇ, ਵੀ ਤੁਸੀਂ ਦ- ਦਫ਼ਤਰ ਦੇ ਅਧਿਕਾਰੀਆਂ ਨੂੰ ਕਹਿ ਕੇ ਇੱਥੇ ਕੋਈ ਡੰਪ ਲਵਾ ਦਿਓ। ਮੈਂ ਇੰਨੇ ਨੂੰ ਫੋਨ ਕਰਨ ਲੱਗ ਗਿਆ ਜਸਵੀਰ ਕਲਰਕ ਨੂੰ। ਉਦੋਂ ਬਾਅਦ ਨਾਲ ਦੀ ਨਾਲ ਮੈਂ ਸ਼ੈ- ਉਹ ਇਹ ਫੋਨ ਕਰਕੇ ਸੜਕ ਦੇ ਸਾਈਡ ਸਾਈਡ ਦੇ ਉੱਤੇ ਬਸ ਆਪਦੀ ਕਾਰ ਵੱਲ ਨੂੰ ਜਾਂਦਾ ਸੀਗਾ। ਉੱਥੇ ਮੈਨੂੰ ਇਹਨਾਂ ਨੇ ਨਵਜੋਤ ਬਜਾਜ ਤੇ ਇੱਕ ਇਹਦਾ ਮੁਲਾਜ਼ਮ ਗੁਰਜੀਤ ਸਿੰਘ ਮਗਰ ਬੈਠਾ ਸੀ, ਦੋ ਜਾਣੇ ਆਏ।
ਉਹਨਾਂ ਦੀ ਕਰਨੀ ਆ।
ਉਦੋਂ ਬਾਅਦ ਆ ਕੇ ਮੈਨੂੰ ਨਵਜੋਤ ਬਜਾਜ ਕਹਿੰਦਾ, ਤੂੰ ਸਾਡੇ ਖਿਲਾਫ ਦਰਖਾਸਤ ਦਿੰਦਾ, ਤੈਨੂੰ ਸਬਕ ਸਿਖਾਉਂਦੇ ਆ ਅਸੀਂ। ਤੇ ਇਹਨਾਂ ਦੇ ਮਗਰ ਦੇ ਪਾਸੇ ਦੀ ਇੱਕ ਇਹਨਾਂ ਦਾ ਮੁਲਾਜ਼ਮ ਜੈ ਸੂਰੀਆ ਜੈ ਸੂਰੀਆ ਉਹ ਉਹ ਆਇਆ। ਉਹਨੇ ਮੇਰੀ ਰਫਲ ਫੜ ਕੇ ਪਹਿਲਾਂ ਮੇਰੇ ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਉਦੋਂ ਬਾਅਦ ਮੇਰੀ ਰਫਲ ਨਾਲ ਮੇਰੇ ਹੀ ਫਾਇਰ ਮਾਰਿਆ। ਜਦੋਂ ਮੇਰੇ ਫਾਇਰ ਮਾਰਿਆ, ਮੈਨੂੰ ਕੋਈ ਸੁਰਤ ਨਹੀਂ ਰਹੀ। ਫਿਰ ਉਹ ਉੱਥੇ ਪਤਾ ਨਹੀਂ ਕੀ ਹੋਇਆ ਕੀ ਨਹੀਂ, ਬਸ ਮੈਂ ਇੱਥੇ ਆ ਗਿਆ ਜੀ।
ਕੀ ਨਾਮ ਕੀ ਆਪਣਾ?
ਮੇਰਾ ਨਾਮ ਵਿਕਾਸ ਕੁਮਾਰ ਜੀ।
ਕੀ ਕੌਣ ਆਪਣਾ ਲੱਗ?
ਇਹ ਮੇਰੇ ਵੱਡੇ ਵੀਰ ਨੇ ਜੀ।
ਹਾਂਜੀ, ਕੀ ਹੋਇਆ ਕੀ?
ਇਹ ਅੱਜ ਸਵੇਰੇ ਸਕੂਲ ਛੱਡ ਕੇ ਆ ਰਹੇ ਸੀ ਆਪਦੇ ਬੱਚੇ ਨੂੰ। ਜਦੋਂ ਇਹ ਮ- ਚੌਂਕ ਦੇ ਵਿੱਚ ਆਇਆ ਜੀ, ਉਹ ਪਹਿਲਾਂ ਹੀ ਖੜੇ ਸੀ ਚਾਰ ਤਿੰਨ ਚਾਰ ਜਣੇ ਜੀ, ਗੱਗੂ ਬਜਾਜ, ਉਹਦਾ ਭਰਾ ਗੋਰਾ ਬਜਾਜ, ਉਹਨਾਂ ਦਾ ਮੁਲਾਜ਼ਮ ਜੈ ਜ- ਉਹ ਜਿਸ ਜੈ ਸੂਰੀਆ ਤੇ ਇੱਕ ਦੋ ਜਣੇ ਹੋਰ ਜੀ। ਇਹ ਇਹਨਾਂ ਨੇ ਰਲ ਕੇ ਜਿਹਨੂੰ ਫੜ ਕੇ ਇਹਦਾ ਰਿਵਾਲਵਰ ਕੱਢ ਕੇ ਇਹਦੀ ਫਾਇਰ ਮਾਰਿਆ ਜੀ। ਇਹ ਕਈ ਦਿਨਾਂ ਤੋਂ ਧਮਕੀਆਂ ਦੇ ਰਹੇ ਆ ਜੀ। ਇਹ ਭਗਤ ਐਸਐਚਓ ਸਾਹਿਬ ਦੇ ਵੀ ਧਿਆਨ ਚ ਆ ਮਾਮਲਾ, ਐਸਐਸਪੀ ਮੈਡਮ ਦੇ ਵੀ ਪੇਸ਼ ਹੋਈ ਸੀ, ਉਹਨਾਂ ਦੇ ਕੋਲ ਵੀ ਧਿਆਨ ਚ ਹੈ ਜੀ ਮਾਮਲਾ ਇਹ। ਤੇ ਇਹ ਕਈ ਦਿਨਾਂ ਇਹ ਇਹਦਾ ਇਹ ਕਹਿੰਦੇ ਸਾਡਾ ਕੋਈ ਕੁਛ ਨਹੀਂ ਕਰ ਸਕਦਾ ਜੀ।
ਕਿਸ ਗੱਲੋਂ ਲੜਾਈ ਹੋਈ ਹੈ ਕੋਈ?
ਇਹ ਕੋਈ ਇਹਨਾਂ ਦੀ ਮਾੜੀ ਮੋਟੀ ਆਪਸੀ ਤਕਰਾਰ ਹੋਣੀ ਹੈ ਜੀ।
ਪੁਰਾਣੀ ਰੰਜਿਸ਼?
ਹਾਂਜੀ, ਰੰਜਿਸ਼ ਵੀ ਕਾਹਦੀ ਹੈ ਜੀ, ਬਸ ਉਹੀ ਖਾਰ ਖਾਂਦੇ ਸੀ ਜੀ ਇਹ ਤੋਂ।
ਕਿਸ ਗੱਲੋਂ?
ਬਸ ਸਮਝ ਨਹੀਂ ਆਉਂਦੀ ਜੀ ਵੀ ਪੱਤਰਕਾਰੀ ਦਾ ਤੇ ਇਹ ਲੈਬ ਹੋ ਜਾਂਦਾ ਸੀ ਜਾਂ ਕੋਈ ਹੋਰ ਕੋਈ ਐਂ, ਬਸ ਇਹਨੇ ਖਾਰ ਬਈ ਫੇਸਬੁੱਕ ਤੇ ਬਹੁਤ ਕੁਛ ਪੁੱਠਾ ਸਿੱਧਾ ਲਿਖਦੇ ਜੀ ਇਹਦੇ ਬਾਰੇ। ਬਸ ਅਸੀਂ ਬਹੁਤ ਸਮਝਾਇਆ ਜੀ, ਬਹੁਤ ਬਾਜ਼ਾਰ ਦੇ ਬੰਦਿਆਂ ਨੇ ਵੇਖਿਆ ਵੀ ਐਂ ਚੰਗਾ ਨਹੀਂ, ਪਰ ਇਹ ਨਹੀਂ ਮੰਨਿਆ ਜੀ। ਇਹ ਕਹਿੰਦਾ ਮੇਰਾ ਕੋਈ ਨਹੀਂ ਕੁਛ ਕਰ ਸਕਦਾ।
ਹਾਂਜੀ ਸਰ, ਕੀ ਮਸਲਾ ਸੀ ਇਹ, ਕੀ ਕਾਰਵਾਈ ਹੋਈ?
ਅ, ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਅ, ਭਗਤੇ ਭਾਈ ਦੇ ਵਿੱਚ ਇੱਕ ਰਜੀਵ ਗੋਇਲ ਨਾਂ ਦੇ ਵਿਅਕਤੀ ਤੇ ਜਿਹੜੀ ਹੈਗੀ ਹੈ ਫਾਇਰ ਆਰਮ ਇੰਜਰੀ ਹੋਈ ਹੈ। ਸੋ ਪਹਿਲਾਂ ਉਹਨਾਂ ਨੂੰ ਸਿਵਲ ਹਸਪੀਟਲ ਭਗਤਾ ਭਾਈ ਕਾ ਜਿਹੜਾ ਹੈਗਾ ਉੱਥੇ ਐਡਮਿਟ ਕਰਾਇਆ ਗਿਆ ਸੀਗਾ, ਉੱਥੋਂ ਬਠਿੰਡਾ ਵਿਖੇ ਰੈਫਰ ਕੀਤਾ ਗਿਆ। ਅ, ਸਿਵਲ ਹਸਪੀਟਲ ਬਠਿੰਡਾ ਵਿਖੇ ਸਾਡੀ ਅਸੀਂ ਟੀਮ ਅ, ਦੇ ਨਾਲ ਅਸੀਂ ਆਏ ਹਾਂ। ਸੋ ਅਸੀਂ ਇਹ ਜਿਹੜੇ ਹੈਗੇ ਰਜੀਵ ਗੋਇਲ ਜੋ ਕਿ ਇੱਥੇ ਐਡਮਿਟ ਨੇ, ਉਹਨਾਂ ਦੇ ਬਿਆਨ ਕਲਮਬੰਦ ਕਰਕੇ ਅ, ਜੋ ਵੀ ਬਣਦੀ ਕਾਰਵਾਈ ਹੈਗੀ ਅ, ਸ਼ੁਰੂ ਕਰ ਦਿੱਤੀ ਹੈ ਤੇ ਬਿਆਨ ਕਲਮਬੰਦ ਕਰਨ ਲਈ ਇੱਕ ਟੀਮ ਲਗਾ ਦਿੱਤੀ ਹੈ। ਤੇ ਫਰਦਰ ਅਸੀਂ ਜਿਹੜੇ ਹੈਗੀ ਹੈ ਸੀ ਆਈ ਏ ਦੀ ਟੀਮਸ ਦੇ ਨਾਲ ਥਾਣਾ ਅ, ਦਿਆਲਪੁਰਾ ਦੀ ਟੀਮ ਜਿਹੜੀ ਹੈਗੀ ਲਗਾ ਦਿੱਤੀ ਹੈ। ਸੀਸੀਟੀਵੀ ਕੈਮਰੇ ਚੈੱਕ ਕਰਕੇ ਜੋ ਵੀ ਐਸ ਪਰ ਲਾਅ ਹੋਵੇ ਬਣਦੀ ਕਾਰਵਾਈ ਕੀਤੀ ਜਾਊਗੀ।
ਕੀ ਕਾਰਨ ਕੀ ਰਿਹਾ ਸਰ, ਕੁਛ ਲੱਗਿਆ ਪਤਾ ਹੈ ਸਰ?
ਅ, ਦੇਖੋ, ਇਹਦਾ ਤਫਤੀਸ਼ ਦਾ ਵਿਸ਼ਾ, ਉਹਨਾਂ ਵੱਲੋਂ ਕੁਝ ਐਲੀਗੇਸ਼ਨ ਲਗਾਏ ਜਾ ਰਹੇ ਨੇ ਵੀ ਕੁਝ ਬੰਦਿਆਂ ਨਾਲ ਉਹਨਾਂ ਦੀ ਪਰਸਨਲ ਰੰਜਿਸ਼ ਹੈਗੀ ਹੈ। ਸੋ ਸਾਰੇ ਐਂਗਲਾਂ ਦੀ ਜਿਹੜੀ ਹੈਗੀ ਤਫਤੀਸ਼ ਕੀਤੀ ਜਾਊਗੀ।
ਸਰ, ਉਹ ਕਹਿੰਦੇ ਪੁਲਿਸ ਨੂੰ ਪਹਿਲਾਂ ਵੀ ਇੰਟੀਮੇਸ਼ਨ ਕੀਤਾ ਸੀ ਵੀ ਸਾਡੇ ਤੇ ਹਮਲਾ ਹੋਊਗਾ, ਪਰ ਪੁਲਿਸ ਨੇ ਸਮੇਂ ਰਹਿੰਦੇ ਕਾਰਵਾਈ ਨਹੀਂ ਕੀਤੀ ਹੈਗੀ ਹੈ, ਤਾਂ ਹੀ ਇਹ ਘਟਨਾ ਵਾਪਰੀ ਹੈਗੀ ਹੈ।
ਇਹ ਸਾਰਾ ਦੇਖੋ ਜਾਂਚ ਦਾ ਵਿਸ਼ਾ ਹੈ ਤੇ ਜਾਂਚ ਦੌਰਾਨ ਇਦਾਂ ਦੀ ਗੱਲ ਸਾਹਮਣੇ ਆਊਗੀ ਤਾਂ ਉਸ ਮੁਤਾਬਕ ਅ, ਵੀ ਕਾਰਵਾਈ।
ਅਸਲਾ ਕਿਹਦਾ ਸੀਗਾ ਜੀ? ਜੇ ਗੱਲ ਕਰੀਏ ਤਾਂ ਉਹ ਕਹਿੰਦੇ ਵੀ ਸਾਡਾ ਅਸਲਾ ਸਾਡੇ ਤੋਂ ਖੋਹ ਕੇ ਮਾਰਿਆ ਗਿਆ।
ਇਹ ਦੋ ਵੈਪਨ ਸੀਗੇ ਜਿਹੜੇ, ਇੱਕ ਗਨ ਉੱਥੇ ਮੌਕੇ ਦੇ ਉੱਪਰ ਡਿੱਗੀ ਹੋਈ ਹੈ, ਇੱਕ ਵੈਪਨ ਹੋਰ ਸੀਗਾ। ਸੋ ਦੋਨੋਂ ਅਸਲੇ ਜਿਹੜੇ ਹੈਗੇ ਨੇ, ਜਿਹੜਾ ਐਡਮਿਟ ਬੰਦਾ ਹੈਗਾ ਉਹਨਾਂ ਦੇ ਆਪਦੇ ਹੀ ਹੈਗੇ।